ਹਾਂਜੀ ਦੋਸਤੋ, ਗੱਲ ਕਰਦੇ ਹਾਂ ਜਿਹੜਾ ਪੰਜਾਬ ਦੇ ਵਿੱਚ ਅੱਜ ਇੱਕ ਭਖਵਾਂ ਮੁੱਦਾ ਚੱਲ ਰਿਹਾ। ਮੁੱਦੇ ਤੇ ਕਾਫੀ ਚੱਲਦੇ ਰਹਿੰਦੇ ਪੰਜਾਬ ਦੇ ਵਿੱਚ, ਪਰ ਲੁਧਿਆਣੇ ਦੇ ਜਿਹੜਾ ਵਾ ਜਿਹੜਾ ਬੁੱਢਾ ਨਾਲਾ ਵਾ, ਜਿਹਨੂੰ ਹੁਣ ਐਕਚੁਅਲੀ ਕਾਲੀ ਵੇਈ ਕਹ ਲਓ ਜਾਂ ਕਾਲਾ ਗੰਦਾ ਨਾਲਾ ਹੀ ਹੈ, ਯਾਨੀ ਕਿ ਬੇਸਿਕਲੀ ਉਹਨੂੰ ਹੋਰ ਤੇ ਕੁਝ ਨਹੀਂ ਕਹਿ ਸਕਦੇ। ਉਹਦੇ ਤੇ ਲੱਖੇ ਸਿਧਾਣੇ, ਅਮਿਤੋਜ ਮਾਨ ਹੋਣਾ ਨੇ, ਉਹ ਕਈ ਜਿਹੜੇ ਹੋਰ ਪੰਜਾਬ ਤੇ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਦਰਦੀ, ਉਹਨਾਂ ਨੇ ਕਾਲ ਦਿੱਤੀ ਸੀ ਕਿ ਲੁਧਿਆਣੇ ਇਕੱਠੇ ਹੋ ਕੇ ਤੇ ਇਸ ਦਾ ਵਿਰੋਧ ਕੀਤਾ ਜਾਵੇ, ਇਹ ਜਿਹੜਾ ਨਾਲਾ ਇਹਨੂੰ ਸਾਫ਼ ਕੀਤਾ ਜਾਵੇ। ਉਸ ਦੇ ਉਲਟ ਇੱਕ ਫਿਰ ਇੰਡਸਟਰੀਸ ਜਿਹੜੇ ਲੁਧਿਆਣੇ ਦੇ ਸੀਗੇ, ਖਾਸ ਕਰਕੇ ਜਿਹੜੀ ਡਾਈਂਗ ਇੰਡਸਟਰੀ ਆ, ਜਿਹੜੇ ਰੰਗ ਕੱਪੜਾ ਰੰਗ ਦੇ ਜਾਂ ਵਗੈਰਾ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਕਿ ਅਸੀਂ ਇਸ ਦਾ ਵਿਰੋਧ ਕਰਾਂਗੇ ਜੀ ਤੇ ਅਸੀਂ ਦੇਖੋ ਇਹਦਾ ਟੈਕਸ ਭਰਦੇ ਹਾਂ। ਹੁਣ ਟੈਕਸ ਭਰਦੇ ਬਿਲਕੁਲ ਸਹੀ ਗੱਲ ਆ, ਮੈਂ ਉਹਨਾਂ ਨਾਲ ਸਹਿਮਤ ਹਾਂ, ਕਿਉਂਕਿ ਪੰਜਾਬ ਨੂੰ ਇੰਡਸਟਰੀ ਦੀ ਵੀ ਲੋੜ ਆ। ਪੰਜਾਬ ਦੀ ਇੰਡਸਟਰੀ ਪਹਿਲਾਂ ਵੀ ਕਾਫੀ ਬਾਹਰ ਜਾ ਚੁੱਕੀ, ਪਰ ਪੰਜਾਬ ਨੂੰ ਇੰਡਸਟਰੀ ਦੀ ਲੋੜ ਆ, 'ਚ ਕੋਈ ਸ਼ੱਕ ਨਹੀਂ। ਪਰ ਟੈਕਸ ਦੇਣ ਦਾ ਮਤਲਬ ਇਹ ਨਹੀਂਗਾ ਕਿ ਤੁਹਾਨੂੰ ਕੋਈ ਇੱਦਾਂ ਖੁੱਲ੍ਹ ਮਿਲ ਜਾਂਦੀ ਕਿ ਤੁਸੀਂ ਜੋ ਵੀ ਕਰਨਾ ਚਾਹੋ ਕਰ ਸਕਦੇ ਜੇ। ਟੈਕਸ ਭਰਨ ਦੇ ਨਾਲ ਨਾਲ ਕੁਝ ਜਿਹੜੇ ਨਿਯਮ ਹੁੰਦੇ ਨੇ, ਕੁਝ ਕਾਨੂੰਨ ਹੁੰਦੇ ਨੇ, ਕੁਝ ਜਿਹੜੀਆਂ ਸਰਕਾਰੀ ਤੌਰ ਤੇ ਜਿਹੜੀਆਂ ਫੈਕਟਰੀ ਵਾਲਿਆਂ ਨੂੰ ਉਹ ਉਹਨਾਂ ਦੇ ਕਾਨੂੰਨ ਜਿਹੜੇ ਉਹਨਾਂ ਨੂੰ ਮੰਨਣੇ ਪੈਂਦੇ ਨੇ, ਤਾਂ ਹੀ ਫੈਕਟਰੀ ਲੱਗਦੀ ਆ। ਤੇ ਦੂਸਰਾ ਥੋੜ੍ਹਾ ਜਿਹਾ ਐਥੀਕਲ ਤੇ ਮੋਰਲਸ ਵੀ ਹੁੰਦੇ ਨੇ। ਐਥੀਕਲੀ ਮੋਰਲਸ ਵਿੱਚ ਸਰਕਾਰ ਕੁਛ ਨਹੀਂ ਕਰਦੀ, ਪਰ ਬੰਦੇ ਦੇ ਆਪਦੀ ਸੋਚ ਹੁੰਦੀ ਕਿ ਮੈਂ ਦੇਖੋ ਯਾਰ ਆਪਣੇ ਆਸੇ-ਪਾਸੇ ਸਮਾਜ ਨੂੰ ਖਰਾਬ ਤਾਂ ਨਹੀਂ ਕਰ ਰਿਹਾ, ਜਾਂ ਮੈਂ ਇੱਥੇ ਕੋਈ ਜਿੱਥੇ ਮੈਂ ਜਿਹੜਾ ਧਰਤੀ ਮੈਨੂੰ ਰੋਜ਼ਗਾਰ ਦੇ ਰਹੀ ਹੈ, ਇਸੇ ਨੂੰ ਗੰਦਾ ਤਾਂ ਨਹੀਂ ਕਰ ਰਿਹਾ। ਹੁਣ ਲੱਖੇ ਸਿਧਾਣੇ ਹੋਣੀ ਹੋਣ ਜਾਂ ਕੋਈ ਹੋਰ ਹੋਵੇ, ਉਹ ਕੋਈ ਕਹਿੰਦਾ ਯਾਰ ਉਹਦਾ ਆਹ ਮੋਟਿਵ ਆਹ ਮੋਟਿਵ, ਮੈਨੂੰ ਇਸ ਗੱਲ ਦਾ ਨਹੀਂ ਪਤਾ ਉਹਦਾ ਮੋਟਿਵ ਕੀ, ਪਰ ਜਿਹੜੀ ਉਹਦਾ ਪੁਆਇੰਟ ਆ, ਗੱਲ ਆਪਾਂ ਮੁੱਦੇ ਦੀ ਕਰਾਂਗੇ, ਮੁੱਦਾ ਉਹਦਾ ਬਿਲਕੁਲ ਸਹੀ ਆ ਕਿ ਜਿਹੜਾ ਪਹਿਲਾਂ ਦੇ ਪਾਣੀ ਵੈਸੇ ਹੀ ਪੰਜਾਬ ਦਾ ਬਹੁਤ ਥੱਲੇ ਜਾ ਚੁੱਕਾ ਜੇ ਤੇ ਬਹੁਤ ਸਾਰੇ ਇਲਾਕਿਆਂ 'ਚ ਕੈਂਸਰ ਨਾਲ ਭਰਪੂਰ ਹੋ ਗਿਆ, ਯਾਨੀ ਕਿ ਉੱਥੋਂ ਪਾਣੀ ਪੀਣ ਨਾਲ ਕੈਂਸਰ ਹੋ ਰਿਹਾ, ਤੇ ਤੀਜਾ ਜਿਹੜਾ ਆਸੇ ਪਾਸੇ ਪੋਲਿਊਸ਼ਨ ਹੋ ਰਿਹਾ। ਪਰ ਮੈਨੂੰ ਹੈਰਾਨੀ ਦੀ ਗੱਲ ਆ ਕਿ ਲੱਖੇ ਸਿਧਾਣੇ ਵਰਗੇ ਬੰਦੇ ਨੂੰ ਉਹ ਪਰੇ ਮਾਨਸੇ ਤੋਂ ਆ ਕੇ ਜਾਂ ਹੋਰ ਕਿਤੇ ਜਿਹੜੇ ਉੱਥੇ ਲੋਕਲ ਆਸੇ-ਪਾਸੇ ਦੇ ਪਿੰਡ ਨੇ, ਜਾਂ ਤੇ ਅਸੀਂ ਇੰਨੇ ਕੁ ਵੇਸਲੇ ਹੋ ਚੁੱਕੇ ਹਾਂ ਵੀ ਸਾਨੂੰ ਆਪਣੇ ਘਰ ਤੋਂ ਗਾਂਹ ਕੋਈ ਦੀਦਾ ਹੀ ਨਹੀਂਗਾ। ਐਜ਼ ਅ ਸੁਸਾਇਟੀ ਯਾਨੀ ਕਿ ਕਹਿ ਲਓ ਕਿ ਅਸੀਂ ਫੇਲ ਹੋ ਚੁੱਕੇ ਹਾਂ। ਆਪਣੇ ਆਪ ਨੂੰ ਅਸੀਂ ਇੱਕ ਸੁਸਾਇਟੀ ਨਹੀਂ ਸਮਝਦੇ, ਅਸੀਂ ਇੱਕ ਇੰਡੀਵਿਜੂਅਲ ਘਰ ਆ, ਮੇਰਾ ਆਪਣਾ ਘਰ ਆ, ਦਾ ਅਗਲਾ ਘਰ ਉਹਦਾ ਘਰ ਆ। ਜਿਹੜੀ ਇੱਕ ਏਕਤਾ ਵੈਸਟਰਨ ਕੰਟਰੀਜ਼ ਤੇ ਮੈਂ ਵਿੱਚ ਵੇਖਿਆ, ਜੋ ਮਰਜ਼ੀ ਹੋਵੇ ਲੋਕ ਇਕੱਠੇ ਹੋ ਜਾਂਦੇ ਆ, ਜਿੱਥੇ ਇੱਕ ਸਾਰੇ ਪਿੰਡ ਦਾ ਮੁੱਦਾ ਹੋਵੇ, ਸਾਰੇ ਸ਼ਹਿਰ ਦਾ ਮੁੱਦਾ ਹੋਵੇ ਜਾਂ ਸਟੇਟ ਦਾ ਮੁੱਦਾ ਹੋਵੇ, ਇੱਥੇ ਲੋਕੀ ਵਿਰੋਧ ਕਰਦੇ ਉਹਨਾਂ ਚੀਜ਼ਾਂ ਦਾ, ਇਕੱਠੇ ਹੋ ਕੇ ਕਰਦੇ, ਮਤਭੇਦ ਭੁਲਾ ਕੇ। ਪਰ ਅਸੀਂ ਸ਼ਾਇਦ ਉਸ ਚੀਜ਼ ਤੋਂ ਹਰ ਪਾਸਿਓਂ ਹਟ ਚੁੱਕੇ ਹਾਂ। ਦੂਜੇ ਪਾਸੇ ਇੱਕ ਜਿਹੜਾ ਮੁੱਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਚੱਕਿਆ ਹੋਇਆ ਵਾ ਬਲਾਤਕਾਰੀ ਬਾਬਿਆਂ ਦਾ, ਉਹ ਵੀ ਬੜਾ ਗੰਭੀਰ ਮੁੱਦਾ ਆ। ਉਹਦੇ ਤੇ ਵੀ ਮੇਰੇ ਖਿਆਲ 'ਚ ਕੋਈ ਇਹ ਨਹੀਂ ਗਾ ਕਿ 100% ਲੋਕੀ ਉਹਨਾਂ ਨੂੰ ਪਤਾ ਲੱਗਣ ਦੇ ਬਾਵਜੂਦ ਵੀ ਸਾਥ ਨਹੀਂ ਦੇ ਰਹੇ। ਮੈਂ ਕਿ 10, 15, 20% ਸਾਥ ਦਿੰਦੇ ਹੋਣਗੇ, ਬਾਕੀ ਤੇ ਫਿਰ ਉਹਨਾਂ ਦੇ ਮਗਰ ਲੱਗੇ ਬਾਬਿਆਂ ਦੇ ਹਾਲੇ ਵੀ ਨਾਲੇ ਜਾਂ ਕਹਿ ਦਿੰਦੇ ਵੀ ਸਾਨੂੰ ਕੀ।
ਬਟ ਚਲੋ, ਉਹ ਤਾਂ ਧਾਰਮਿਕ ਮੁੱਦਾ ਵਾ, ਉਹਦੇ ਤੇ ਵੱਡੇ ਵੱਡੇ ਬੰਦੇ ਵੀ ਚੁੱਪ ਨੇ ਤੇ ਇਹਦੇ ਤੇ ਵੀ ਚੁੱਪ ਨੇ। ਹੁਣ ਗੱਲ ਇਹ ਆ ਕਿ ਜਿੱਦਾਂ ਮੇਰਾ ਵੀਰ ਕਹਿ ਰਿਹਾ ਸੀ ਕਿ ਅਸੀਂ ਟੈਕਸ ਦਿੰਦੇ ਆ, ਇਹਦੇ 'ਚ ਦੋ ਗੱਲਾਂ ਨੇ ਕਿ ਟੈਕਸ ਤੁਸੀਂ ਦਿੰਦੇ ਜੇ, ਪਰ ਜਿਹੜੀ ਵੀ ਕੋਈ ਫੈਕਟਰੀ ਲੱਗਦੀ ਆ ਜਿੱਥੇ ਵਾਟਰ ਡਿਸਚਾਰਜ ਹੋਣਾ ਹੁੰਦਾ ਗੰਦਾ ਪਾਣੀ, ਉਹਦਾ ਇੱਕ 100% ਜੇ ਵੈਸਟਰਨ ਕੰਟਰੀਜ਼ ਰੂਲ 'ਚ ਹੈਗੇ ਤੇ ਰੂਲ ਸਾਰੇ ਇੰਡੀਆ 'ਚ ਵੀ ਹੈਗੇ। ਜ਼ਰੂਰ ਰੂਲ ਤੁਸੀਂ ਇਹ ਦੱਸੋ ਕਿ ਤੁਸੀਂ ਟੈਕਸ ਦਿੰਦੇ, ਪਰ ਕੀ ਤੁਸੀਂ ਰੂਲ ਫੋਲੋ ਕਰਦੇ ਜੇ? ਜਿਹੜਾ ਪਾਣੀ ਜਦੋਂ ਗੰਦਾ ਫੈਕਟਰੀ ਕੋਈ ਛੱਡਦੀ ਆ ਤੇ ਉਹਨੂੰ ਆਪਾਂ ਨਾ ਕੀ ਆ, ਉਹਨੂੰ ਸਾਫ਼ ਕਰਨਾ ਹੁੰਦਾ ਦਰਿਆ ਜਾਂ ਕਿਸੇ ਹੋਰ ਜਿਹੜੀ ਜਨਤਕ ਜਗ੍ਹਾ ਉਹਦੇ ਵਿੱਚ ਛੱਡਣ ਤੋਂ ਪਹਿਲਾਂ। ਉਹਦੇ 'ਚ ਜਿਵੇਂ ਬਾਹਰਲੇ ਕੰਟਰੀਆਂ ਸੈਡੀਮੈਂਟੇਸ਼ਨ ਜਿਹੜੀ ਕਰਦੇ ਆ, ਪਹਿਲਾਂ ਜਿਹੜੇ ਵੱਡੇ ਪਾਰਟੀਕਲਸ ਹੁੰਦੇ ਆ ਉਹਨਾਂ ਨੂੰ ਸੈਪਰੇਟ ਕਰ ਦਿੰਦੇ ਆ, ਫਿਰ ਫਿਲਟਰ ਹੁੰਦਾ, ਫਿਲਟਰੇਸ਼ਨ ਜਿਹਨੂੰ ਕਹਿੰਦੇ ਆ, ਫਿਰ ਉਹਦੀ ਫਿਲਟਰੇਸ਼ਨ 'ਚ ਵਿੱਚ ਛੋਟੇ ਜਿਹੜੇ ਪਾਰਟੀਕਲਸ ਹੁੰਦੇ ਆ ਉਹਨਾਂ ਨੂੰ ਅੱਡ ਕਰ ਦਿੱਤਾ ਜਾਂਦਾ। ਫਿਰ ਜਿਹੜੀ ਆ ਕੈਮੀਕਲ ਪ੍ਰੈਸਿਪੀਟੇਸ਼ਨ ਹੁੰਦੀ ਆ, ਪ੍ਰੈਸਿਪੀਟੇਸ਼ਨ ਜਿਹੜੀ ਹੁੰਦੀ ਆ, ਉਹਦੇ ਵਿੱਚ ਕੈਮੀਕਲ ਯੂਜ਼ ਕਰਕੇ ਜਿਹੜੇ ਪੋਲਿਊਟਡ ਜਿਹੜੇ ਵਿੱਚ ਪਾਣੀ ਦੇ ਗੰਦ ਹੁੰਦਾ, ਜਿਹੜਾ ਪੋਲਿਊਟਡ ਪਾਰਟੀਕਲਸ ਹੁੰਦੇ ਆ, ਫਿਰ ਉਹਨਾਂ ਨੂੰ ਕੀ ਕਰਦੇ ਆ ਵੀ ਉਹਨਾਂ ਨੂੰ ਉਹ ਬਿਠਾ ਕੇ ਤੇ ਉਹਨਾਂ ਨੂੰ ਜਿਹੜਾ ਵਾ ਇਕੱਠਾ ਕਰਕੇ ਤੇ ਉਹਨਾਂ ਨੂੰ ਸੈਟਲ ਕਰਕੇ ਤੇ ਉਹਨੂੰ ਕੱਢਦੇ ਆ। ਫਿਰ ਬਾਇਓਲੋਜੀਕਲ ਟਰੀਟਮੈਂਟ ਵੀ ਹੁੰਦਾ ਇਹਨਾਂ ਦਾ, ਕਿ ਜਿਹੜੀਆਂ ਕਈ ਚੀਜ਼ਾਂ ਨਹੀਂ ਹੁੰਦੀਆਂ ਬਾਇਓਲੋਜੀਕਲ ਪੋਲਿਊਟ ਹੁੰਦੇ ਪੋਲਿਊਟੈਂਟਸ, ਉਹਨਾਂ ਨੂੰ ਉਹਦੇ ਵਿੱਚ ਤੋੜ ਕੇ ਤੇ ਉੱਥੇ ਵੀ ਜਿਹੜਾ ਖਤਮ ਕਰਨਾ ਵਾ ਜਿਹੜਾ ਆਰਗੈਨਿਕ ਪੋਲਿਊਟੈਂਟਸ ਹੁੰਦੇ ਆ, ਫਿਰ ਪਾਣੀ ਨੂੰ ਛੱਡਿਆ ਜਾਂਦਾ। ਜੇ ਪਾਣੀ ਉੱਥੇ ਵੀ ਗੰਦਾ ਰਹਿੰਦਾ ਤੇ ਹੋਰ ਨੈਨੋ ਫਿਲਟਰੇਸ਼ਨ ਵੀ ਹੁੰਦੀ ਆ ਵੀ ਹੋਰ ਛੋਟਾ ਜਿਹੜੇ ਫਿਲਟਰ ਲਾ ਕੇ ਇਹਨੂੰ ਜਿਹੜਾ ਕਲੀਨ ਕੀਤਾ ਜਾਵੇ। ਹੋਰ ਵੀ ਕਈ ਟੈਕਨੋਲੋਜੀ ਹੁੰਦੀਆਂ, ਮੈਨੂੰ ਹੁਣ ਸਾਰਿਆਂ ਦੇ ਨਾਂ ਨਹੀਂ ਪਤਾ, ਪਰ ਇਹ ਜਿਹੜੀਆਂ ਚੀਜ਼ਾਂ ਦੀਆਂ ਫਿਰ ਪਾਣੀ ਛੱਡਿਆ ਜਾਂਦਾ ਵਾ। ਟੈਕਸ ਤੇ ਜਿਹੜੇ ਹੁਣ ਬਾਹਰਲੇ ਕੰਟਰੀਆਂ ਦੇ ਵਿੱਚ ਫੈਕਟਰੀਆਂ ਲੱਗਦੀਆਂ ਜਾਂ ਕਿਤੇ ਲੱਗਦੀਆਂ, ਟੈਕਸ ਤੇ ਉਹ ਵੀ ਦਿੰਦੇ ਆ, ਪਰ ਟੈਕਸ ਦੇ ਨਾਲ ਉਹਨਾਂ ਨੂੰ ਟੈਕਸ ਦੇਣ ਦੇ ਨਾਲ ਲਾਇਸੈਂਸ ਇਹ ਮਿਲਦਾ ਵਾ ਕਿ ਤੁਸੀਂ ਆਹ ਬਿਜ਼ਨਸ ਕਰੋਗੇ, ਆਹ ਤੁਸੀਂ ਬਿਜ਼ਨਸ ਖੋਲ੍ਹਿਆ, ਜੇ ਤੁਹਾਡੀ ਇੰਨੀ ਕਮਾਈ ਹੋਊ ਤੇ ਤੁਹਾਨੂੰ ਇੰਨਾ ਟੈਕਸ ਲੱਗੇਗਾ। ਟੈਕਸ ਦਾ ਸਿਰਫ ਇੰਨਾ ਹੀ ਮਤਲਬ ਆ। ਪਰਮਿਟਸ ਜਿਹੜੇ ਤੁਹਾਨੂੰ ਪਰਮਿਟ ਮਿਲਦੇ, ਜਿਨ੍ਹਾਂ ਦੇ ਤੁਸੀਂ ਕਹਿ ਕੇ ਕਿਹਾ ਕਿ ਅਸੀਂ ਸਾਰੀਆਂ ਚੀਜ਼ਾਂ ਪੂਰੀਆਂ, ਸ਼ਰਤਾਂ ਪੂਰੀਆਂ ਕਰਾਂਗੇ, ਪਹਿਲੀ ਤੇ ਗੱਲ ਹੈ ਕਿ ਕੀ ਤੁਸੀਂ ਉਹ ਸ਼ਰਤਾਂ ਪੂਰੀਆਂ ਕਰ ਰਹੇ ਜੇ ਕਿ ਨਹੀਂ ਕਰ ਰਹੇ ਜੇ? ਜੇ ਕਰ ਰਹੇ ਜੇ ਤੇ ਫਿਰ ਤੁਸੀਂ ਆ ਕੇ ਇਹਨਾਂ ਨੂੰ ਸਾਰੇ ਬੰਦਿਆਂ ਨੂੰ ਦੱਸੋ ਜਾਂ ਸਰਕਾਰ ਨੂੰ ਦੱਸੋ ਵੀ ਅਸੀਂ ਤਾਂ ਸਾਰਾ ਕੁਝ ਕਰ ਰਹੇ ਹਾਂ, ਗੰਦੇ ਬੁੱਢੇ ਨਾਲੇ 'ਚ ਜਿਹੜਾ ਗੰਦਾ ਪਾਣੀ ਹੈ ਕੋਈ ਹੋਰ ਪਾ ਰਿਹਾ, ਅਸੀਂ ਨਹੀਂ ਪਾ ਰਹੇ। ਇਹ ਗੱਲ ਤੇ ਮਿੰਟੋ ਮਿੰਟੀ ਸਾਬਤ ਹੋ ਜਾਣੀ ਹੈ। ਤੁਸੀਂ ਦੱਸ ਦਿਓ ਕਿ ਸਾਡਾ ਆਹ ਪ੍ਰੋਸੈਸ ਆ, ਆਹ ਸਾਡੇ ਪਲਾਂਟ ਲੱਗੇ ਨੇ ਤੇ ਪਾਣੀ ਜਿਹੜਾ ਸਾਡਾ ਸਾਫ਼ ਹੋ ਕੇ ਇਹਦੇ ਨਾਲ ਆ ਰਿਹਾ। ਪਰ ਜੇ ਉਹ ਗੱਲ ਨਹੀਂ ਹੈਗੀ, ਤਾਂ ਫਿਰ ਜਿਹੜੀ ਕਸੂਰ ਜਿਹੜਾ ਵਾ ਉੱਥੇ ਸ਼ਾਇਦ ਤੁਹਾਡਾ ਵੀ ਹੋਊਗਾ, ਹੋਰ ਬੰਦਿਆਂ ਦਾ ਵੀ ਹੋਊਗਾ। ਮੈਂ ਇਹ ਨਹੀਂ ਕਹਿੰਦਾ ਸਿਰਫ ਫੈਕਟਰੀ ਵਾਲੇ ਹੀ ਪਾਉਂਦੇ ਆ, ਬਹੁਤ ਜਿਹੜੇ ਬੰਦੇ ਆ ਇਹ ਹੋਰ ਵੀ ਹੋ ਸਕਦਾ ਕੋਈ ਆਸੇ-ਪਾਸੇ ਜਿਹੜੇ ਘਰਾਂ ਵਾਲੇ ਲੋਕ ਆ, ਉਹ ਵੀ ਆਪਣਾ ਸਾਰਾ ਗੰਦ ਉੱਥੇ ਸੁੱਟੀ ਜਾਂਦੇ ਆ। ਸੋ ਬੇਸਿਕਲੀ ਸਾਰੀ ਇੱਕ ਕਮਿਊਨਿਟੀ ਦੀ ਇੱਕ ਫੇਲਿਅਰ ਆ ਨਾ, ਤੇ ਪਰ ਇਹਦੇ ਵਿੱਚ ਜਿਹਦਾ ਫੈਕਟਰੀ ਵਾਲਿਆਂ ਦਾ ਵੱਡਾ ਯੋਗਦਾਨ ਆ। ਹੁਣ ਗੱਲ ਇਹ ਆ ਕਿ ਅਸਲੀ ਜਿਹੜੀ ਵੇਖੋ ਲੜਾਈ ਕਿੱਥੇ ਲੜਾਈ ਹੋ ਰਹੀ ਹੈ, ਇੱਕ ਪਾਸੇ ਇੰਡਸਟਰੀਲਿਸਟ ਨੇ, ਦੂਜੇ ਪਾਸੇ ਲੱਖੇ ਸਿਧਾਣੇ ਹੋਣੀ ਆ, ਜਿਹੜੇ ਜਿੰਨੇ ਵੀ ਪਾਣੀ ਦੇ ਮਸਲੇ ਤੇ ਬੋਲ ਰਹੇ ਨੇ। ਪਰ ਕਮਾਲ ਦੀ ਗੱਲ ਆ ਕਿ ਇਹਦੇ 'ਚ ਸਗੋਂ ਤੁਹਾਨੂੰ ਦੋਵਾਂ ਨੂੰ ਇਕੱਠੇ ਹੋਣਾ ਚਾਹੀਦਾ। ਇਹ ਵੇਖੋ ਸਰਕਾਰ ਕਿੱਦਾਂ ਪਾਲਿਸੀ ਚੱਲਦੀ ਵੀ ਤੁਸੀਂ ਦੋਵੇਂ ਆਪਸ 'ਚ ਲੜ ਰਹੇ, ਹਾਲਾਂਕਿ ਤੁਹਾਨੂੰ ਦੋਵਾਂ ਨੂੰ ਇਕੱਠੇ ਹੋ ਕੇ ਇਹ ਸਵਾਲ ਜਿਹੜੇ ਸਰਕਾਰ ਨੂੰ ਕਰਨੇ ਚਾਹੀਦੇ ਆ। ਸਰ ਇਹ ਕੰਮ ਸਰਕਾਰ ਦਾ ਆ, ਪਰਮਿਟ ਦੇਣੇ, ਫਿਰ ਜਿਹੜੇ ਰੂਲ ਰੈਗੂਲੇਸ਼ਨ ਉਹਨਾਂ ਨੂੰ ਚਾਲੂ ਕਰਵਾਉਣਾ, ਉਹਨਾਂ ਨੂੰ ਇਨਫੋਰਸ ਕਰਨਾ ਤੇ ਫਿਰ ਇਹ ਤੈਅ ਕਰਨਾ, ਨਾਲੇ ਆਪਣਾ ਪੱਕਾ ਕਰਨਾ ਕਿ ਜਿਹੜਾ ਪਾਣੀ ਬਾਹਰ ਆ ਰਿਹਾ ਇਹ ਸਾਫ਼ ਆ ਰਿਹਾ, ਐਨਵਾਇਰਮੈਂਟ ਨਾਲ ਜਾਂ ਆਮ ਲੋਕਾਂ ਨੂੰ ਕੋਈ ਇਹ ਬਿਮਾਰੀ ਤਾਂ ਨਹੀਂ ਲੱਗ ਰਹੀ ਹੈ, ਇਹ ਵਾਤਾਵਰਨ ਖਰਾਬ ਤਾਂ ਨਹੀਂ ਕਰ ਰਿਹਾ। ਇਹ ਤੇ ਸਰਕਾਰ ਦਾ ਕੰਮ ਆ। ਤੇ ਤੁਸੀਂ ਜਿਹੜੇ ਸਗੋਂ ਇੰਡਸਟਰੀਲਿਸਟ lakha sidhana ਸਗੋਂ ਇਕੱਠੇ ਹੋ ਕੇ ਤੁਸੀਂ ਸਰਕਾਰ ਨੂੰ ਪੁੱਛੋ ਵੀ ਇਹ ਕੀ ਹੋ ਰਿਹਾ ਵਾ, ਵੀ ਜਿਹੜੇ ਇੰਡਸਟਰੀਲਿਸਟ ਆ ਜੇ ਉਹ ਕਹਿੰਦੇ ਵੀ ਸਾਡਾ ਪਾਣੀ ਸਾਫ਼ ਆਉਂਦਾ, ਤੇ ਜਾਂ ਇਹ ਸਰਕਾਰ ਦਾ ਕੰਮ ਆ ਇਹ ਇਨਫੋਰਸ ਕਰਨਾ ਕਿ ਜਿਹੜਾ ਬਾਹਰ ਗੰਦਾ ਪਾਣੀ ਨਾ ਆਵੇ। ਸੋ ਇਹ ਸਵਾਲ ਵੇਖੋ ਕਾਂਗਰਸੀ ਸਰਕਾਰ ਪੰਜਾਬ ਦੇ ਵਿੱਚ ਬਹੁਤ ਚੱਲ ਰਹੀ ਹੈ, ਸੈਂਟਰ 'ਚ ਬਹੁਤ ਚੱਲ ਰਹੀ ਹੈ। ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ 25-30 ਸਾਲ ਰਹੀ ਆ, ਚਲੋ ਆਮ ਆਦਮੀ ਪਾਰਟੀ 2 ਸਾਲ ਹੋ ਗਏ ਇਹਨਾਂ ਨੂੰ। ਤੁਸੀਂ ਇਹਨਾਂ ਤਿੰਨਾਂ ਪਾਰਟੀਆਂ ਨੂੰ ਜਾ ਕੇ ਪੁੱਛੋ ਵੀ ਤੁਸੀਂ ਜਿਹੜਾ ਵਾ ਇਹ ਪਾਣੀ ਜਿਹੜਾ ਇੰਨੇ ਸਾਲਾਂ ਤੋਂ ਚੱਲ ਗੰਦਾ ਪਾਣੀ ਪੈ ਰਿਹਾ ਇਹਦੇ ਵਿੱਚ, ਇਹਦੇ ਲਈ ਤੁਸੀਂ ਕੀ ਕੀਤਾ, ਇਹਨੂੰ ਰੋਕਣ ਦਾ ਯਤਨ ਕੀ ਕੀਤਾ, ਇਹਦਾ ਟਰੀਟਮੈਂਟ ਪ੍ਰੋਪਰ ਕਿੱਦਾਂ ਦਾ, ਉਹਦੇ ਲਈ ਕੀ ਕੀਤਾ। ਇਹਦੇ ਸਵਾਲ ਸਗੋਂ ਤੁਹਾਨੂੰ ਉਹਨਾਂ ਨੂੰ ਪੁੱਛਣੇ ਚਾਹੀਦੇ ਆ ਬਜਾਏ ਕਿ ਆਪਸ ਦੇ ਵਿੱਚ ਭਿੜਨ ਦੇ। ਆਪਸ ਦੇ ਵਿੱਚ ਭਿੜ ਕੇ ਤੇ ਮੁੱਦਾ ਸਹੀ ਆ ਪਰ ਰਾਹ ਗਲਤ ਤੇ ਪੈ ਜਾਣਾ। ਸੋ ਜੇ ਇਹਨੂੰ ਸਹੀ ਰੱਖਣਾ ਤੇ ਇਹ ਸਰਕਾਰ ਦੀ ਜਵਾਬਦੇਹੀ ਆ, ਜਿਹੜੀਆਂ ਪੁਰਾਣੀਆਂ ਸਰਕਾਰਾਂ ਖਾਸ ਕਰਕੇ ਰਹੀਆਂ ਅਕਾਲੀ ਦਲ ਤੇ ਕਾਂਗਰਸ ਦੀਆਂ, ਇਹ ਉਹਨਾਂ ਨੂੰ ਪੁੱਛਣਾ ਬਣਦਾ ਕਿ ਤੁਹਾਡੇ ਰਾਜ ਦੇ ਵਿੱਚ ਇਹ ਇੱਥੋਂ ਇੱਕ ਸਾਫ਼ ਪਾਣੀ ਦਾ ਜਿਹੜਾ ਜਰੀਆ ਸੀਗਾ ਉੱਥੋਂ ਇਹ ਗੰਦਾ ਨਾਲਾ ਬਣ ਗਿਆ, ਕਿੱਦਾਂ ਬਣ ਗਿਆ ਤੇ ਤੁਸੀਂ ਇਹਨੂੰ ਰੋਕਣ ਲਈ ਕੀ ਕੀ ਕੀਤਾ ਤੇ ਤੁਹਾਡੀ ਗੱਲ ਕਿਉਂ ਨਹੀਂ ਚੱਲੀ। ਸੋ ਤੁਸੀਂ ਇਹ ਜਿਹੜਾ ਮੇਰੇ ਖਿਆਲ 'ਚ ਅਸਲੀ ਮੁੱਦਾ ਸਰਕਾਰ ਨੂੰ ਸਾਰਾ ਪੰਜਾਬ ਰਲ ਕੇ ਪੁੱਛੇ, ਜਿਹੜੀ ਹੁਣ ਮੌਜੂਦਾ ਸਰਕਾਰ ਆ, ਚਲੋ ਇਹ ਕਹਿ ਸਕਦੇ ਕਿ ਅਸੀਂ ਨਵੇਂ ਆਏ, ਸਾਨੂੰ 2.5 ਸਾਲ ਹੋ ਗਏ, ਪਰ ਹੁਣ ਵੀ ਤਾਂ ਕੁਛ ਨਾ ਕੁਛ ਕਰ ਸਕਦੇ ਆ ਨਾ ਉਹ, ਇੰਸਟੈਡ ਕਿ ਦੋ।